ਓ ਪੁਰਜਾ ਪੁਰਜਾ ਕੱਟ ਮਰਿਆ, ਕਬੂ ਨਾ ਸਾਡੇ ਖੇਤ, ਸੂਰਮਾ ਕਬੂ ਨਾ ਸਾਡੇ ਖੇਤ।
ਪਰਮ ਸਤਿਕਾਰਯੋਗ, ਸਨਮਾਨਯੋਗ, ਬੜੇ ਹੀ ਪਿਆਰ, ਸਤਿਕਾਰ, ਅਦਬ ਦੇ ਨਾਲ ਹਾਜ਼ਰੀ ਭਰ ਰਹੀ ਗੁਰੂ ਕੀ ਸੰਗਤ, ਆਓ ਸੀਮਤ ਸਮਾਂ ਹੈ। ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਈਏ। ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾਉਣ ਤੋਂ ਪਹਿਲਾਂ ਬਹੁਤ ਸਾਰਾ ਸਤਿਕਾਰ ਆਇਆ ਹੈ। ਮੈਂ ਧੰਨਵਾਦ ਕਰਾਂ ਮਾਸਟਰ ਬਿੱਟੂ ਜੀ ਫਤਿਹ ਕੇ, ਜੋ ਦਾਸ ਦੇ ਨਾਲ ਪੜ੍ਹਦੇ ਵੀ ਰਹੇ ਆ, ਉਹਨਾਂ ਵੱਲੋਂ ਢਾਡੀ ਜਥੇ ਨੂੰ 500 ਰੁਪਏ ਸਤਿਕਾਰ ਭੇਜਿਆ। ਮੈਂ ਲਿਖਿਆ। ਸੋ ਭਾਵੇਂ ਪਾਬੰਦੀ ਲਾਈ ਹੈ, ਪਰ ਪਹਿਲਾ ਪੜਾਅ ਮੈਂ ਇੱਕੇ ਮਿੰਟ 'ਚ ਬੋਲ ਦੇਣਾ। ਭਗਤ ਸਿੰਘ ਜੀ ਪ੍ਰਧਾਨ ਬਾਬੇ ਕੇ, ਉਹਨਾਂ ਵੱਲੋਂ ਸਤਿਕਾਰ, ਜਗਸੀਰ ਸਿੰਘ ਜੀ ਉਹਨਾਂ ਵੱਲੋਂ ਸਤਿਕਾਰ ਭੇਜਿਆ ਹੈ। ਮਾਸਟਰ ਦਰਸ਼ਨ ਸਿੰਘ ਜੀ, ਜੀਵਨ ਸਿੰਘ ਜੀ ਮਿਸਤਰੀ, ਸੁੱਖਾ ਸਿੰਘ ਬਾਬੇ ਕੇ, ਹੌਲਦਾਰ ਲੀਲਾ ਸਿੰਘ ਜੀ, ਜਗਰਾਜ ਸਿੰਘ ਢਿੱਲੋਂ, ਹਰਮੀਤ ਸਿੰਘ ਢਿੱਲੋਂ, ਸੁਖਦੀਪ ਸਿੰਘ ਔਲਖ, ਸੁਖਦੇਵ ਸਿੰਘ ਜੀ ਰਾਗੀ, ਇਹਨਾਂ ਸਾਰੇ ਸੱਜਣਾਂ ਵੱਲੋਂ 100-100, 50-50 ਰੁਪਏ ਭੇਜ ਕੇ ਨਵਾਜਿਆ ਗਿਆ ਤੇ ਮੈਂ ਧੰਨਵਾਦ ਕਰਦਾ। ਕੋਈ ਸ਼ਾਇਰ ਕਹਿੰਦਾ ਹੈ, ਉਹ ਕਹਿੰਦਾ, ਗੁਰੂ ਦੇ ਦੁਆਰੇ ਤੇ ਸੀਸ ਸ਼ਰਧਾ ਦੇ ਨਾਲ ਝੁਕੇ, ਜਾਗ ਤਕਦੀਰਾਂ ਪੈਣ ਚਿਰਾਂ ਦੀਆਂ ਸਿੱਧੀਆਂ, ਕੱਲਰੀ ਜ਼ਮੀਨ ਵਿੱਚ ਭੁੱਜੇ ਅੰਨ ਬੀਜੇ ਦੀਆਂ, ਬਿਨਾਂ ਪਾਣੀ ਤੋਂ ਪੱਕ ਜਾਣ ਫਸਲਾਂ ਕਰੁੱਤੀਆਂ, ਸਿਰਾਂ ਦੀਆਂ ਚੁੰਨੀਆਂ ਦੇ ਨਾਲ ਚੋਰੀ ਸੰਗਤਾਂ ਤੋਂ ਸਵਰਗ ਦੀਆਂ ਪਰੀਆਂ ਝਾੜ ਜਾਣ ਜੁੱਤੀਆਂ, ਪਵੇ ਹੰਕਾਰਿਆਂ ਦੀ ਲੋੜ ਜੇ ਬਾਬੇ ਨਾਨਕ ਤਾਈਂ, ਵਾਰਸਾ ਕਰਨ ਨਾਜ ਜਿਉਂਦੇ ਕਰ ਬੁੱਤੀਆਂ। ਆਓ ਕਵਿਤਾ ਹੀ ਕਹਿਣ ਲੱਗਿਆ ਢਾਡੀ ਜਥਾ, ਉਹਨਾਂ ਸਮੂਹ ਸ਼ਹੀਦਾਂ ਦੀ ਯਾਦ ਦੇ ਵਿੱਚ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ, ਦੋਵੇਂ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ, ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਦੇ 40 ਸਿੰਘ ਸ਼ਹੀਦ, ਪੰਜ ਪਿਆਰੇ ਸਾਹਿਬਾਨ, ਬਾਬਾ ਜੀਵਨ ਸਿੰਘ ਜੀ, ਸਮੁੱਚੇ ਸ਼ਹੀਦਾਂ ਦੀ ਯਾਦ ਦੇ ਵਿੱਚ ਆਪਾਂ ਇਹ ਨਗਰ ਕੀਰਤਨ ਜਿਹੜਾ ਕਰਦੇ ਹਾਂ। ਤੇ ਮੈਂ ਜਿੱਥੇ ਧੰਨਵਾਦ ਕਰਦਾ ਆਪਣੇ ਨਗਰ ਦੇ ਸਰਪੰਚ ਸਾਹਿਬ ਬਾਈ ਮਲਕੀਤ ਸਿੰਘ ਜੀ, ਉਹਨਾਂ ਵੱਲੋਂ 100 ਰੁਪਏ ਢਾਡੀ ਜਥੇ ਨੂੰ ਭੇਜੇ ਆ। ਤੇ ਨਾਲ ਦੀ ਨਾਲ ਇਸ ਗੱਲ ਦੀ ਵੀ ਖੁਸ਼ੀ ਹੋਈ ਹੈ ਕਿ ਨਗਰ ਦਾ ਸਰਪੰਚ ਬਣ ਕੇ ਅੱਜ ਝੋਲਾ ਚੁੱਕ ਕੇ ਗੁਰੂ ਘਰ ਦੀ ਸੇਵਾ ਕਰ ਰਹੇ ਆ। ਇਹ ਬਹੁਤ ਵੱਡੀ ਗੱਲ ਆ, ਵੈਸੇ ਇਹ ਘੱਟ ਹੀ ਹੁੰਦਾ ਹੈ। ਤੇ ਸਾਰੀ ਨਗਰ ਪੰਚਾਇਤ ਅੱਜ ਨਾਲ ਹੈ। ਬਾਈ ਰਣਜੀਤ ਸਿੰਘ ਜੀ, ਉਹਨਾਂ ਵੱਲੋਂ, ਰੋਮਾਣਾ ਸਾਹਿਬ, ਉਹਨਾਂ ਵੱਲੋਂ ਸਤਿਕਾਰ, ਬਹੁਤ ਬਹੁਤ ਧੰਨਵਾਦ। ਮਾਸਟਰ ਲਾਭ ਸਿੰਘ ਜੀ, ਉਹਨਾਂ ਵੱਲੋਂ ਸਤਿਕਾਰ। ਆਓ, ਜਿੱਥੇ ਸ਼ਾਂਤਮਈ ਸ਼ਹੀਦੀਆਂ ਹੋਈਆਂ, ਅੱਜ ਵੀ ਸ਼ਾਂਤਮਈ ਸਾਡੇ ਮੋਰਚੇ ਚੱਲ ਰਹੇ ਆ, ਭਾਵੇਂ ਕਿਸਾਨੀ ਦਾ।